ਹਾਂਜੀ, ਇਸ ਜਗ੍ਹਾ ਸੀ ਲੱਗਿਆ।
ਡੀ ਵੀ ਆਰ।
ਆਹ ਸਾਰਾ ਖੁੱਲਿਆ ਹੋਇਆ ਸੀ ਜੀ ਆਹ।
ਪੈਸੇ ਪੂਸੇ ਤਾਂ ਨਹੀਂ ਸੀਗੇ ਵਿੱਚ?
ਪੈਸੇ ਸੀਗੇ ਜੀ।
ਆਹ ਵੀਡੀਓ ਵੇਖ ਕੇ ਤੁਸੀਂ ਵੀ ਕਹੋਗੇ ਕਿ ਚੋਰਾਂ ਦਾ ਦਿਮਾਗ ਹੁਣ ਇੰਨਾ ਜ਼ਿਆਦਾ ਹੋ ਗਿਆ ਹੈ ਕਿ ਉਹ ਚੋਰੀ ਬਾਅਦ ਵਿੱਚ ਕਰਦੇ ਨੇ, ਪਹਿਲਾਂ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਪੁੱਟ ਲੈਂਦੇ ਨੇ। ਅਜਿਹੀ ਹੀ ਘਟਨਾ ਫਗਵਾੜਾ ਵਿੱਚ ਵਾਪਰੀ, ਜਿੱਥੇ ਮਾਡਲ ਟਾਊਨ ਵਿੱਚ ਮੌਜੂਦ ਇੱਕ ਕਰਿਆਨੇ ਦੀ ਦੁਕਾਨ ਤੇ ਚੋਰੀ ਕਰਨ ਆਏ ਚੋਰਾਂ ਨੇ ਪਹਿਲਾਂ ਤਾਂ ਕੈਮਰੇ ਪੁੱਟ ਦਿੱਤੇ ਅਤੇ ਫਿਰ ਡੀਵੀਆਰ ਪੁੱਟ ਦਿੱਤਾ ਅਤੇ ਉਸ ਤੋਂ ਬਾਅਦ ਦੁਕਾਨ ਵਿੱਚ ਦੇਸੀ ਘਿਓ ਵਰਗੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਚੋਰੀਆਂ ਕਰਕੇ ਨੌ ਤੋਂ ਗਿਆਰਾਂ ਹੋ ਗਏ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਰਾਤ ਦੁਕਾਨ ਬੰਦ ਕਰਕੇ ਗਏ ਸਨ ਅਤੇ ਜਦੋਂ ਸਵੇਰੇ ਵੇਖਿਆ ਤਾਂ ਉਹਨਾਂ ਦਾ ਦੁਕਾਨ ਦਾ ਸ਼ਟਰ ਖੁੱਲ੍ਹਾ ਸੀ ਅਤੇ ਜਿੰਦਰੇ ਟੁੱਟੇ ਹੋਏ ਸਨ ਅਤੇ ਉਹਨਾਂ ਦੀ ਦੁਕਾਨ ਦਾ ਕੀਮਤੀ ਸਮਾਨ ਅਤੇ ਪੰਜ ਹਜ਼ਾਰ ਦੇ ਕਰੀਬ ਨਕਦੀ ਵੀ ਚੋਰ ਲੈ ਕੇ ਫਰਾਰ ਹੋ ਗਏ।
ਮਾਮਲਾ ਦੇਖੋ ਜੀ, ਸਵੇਰੇ ਮੈਂ ਦੁੱਧ ਲੈ ਕੇ ਆਇਆ ਤੇ ਛੇ ਵਜੇ ਆ ਕੇ ਦੇਖਿਆ ਤੇ ਸ਼ਟਰ ਸ਼ਟਰ ਟੁੱਟਿਆ ਹੋਇਆ ਸੀ ਜੀ। ਸ਼ਟਰ ਖੁੱਲ੍ਹਾ ਆਇਆ ਸੀ ਤੇ ਸ਼ੀਸ਼ਾ ਟੁੱਟਾ ਆਇਆ ਸੀ ਜੀ। ਸ਼ੀਸ਼ਾ ਟੁੱਟਿਆ ਤੇ ਜਦੋਂ ਦੇਖਿਆ ਤੇ ਅੰਦਰ ਤੇ ਸਾਰਾ ਕੁਝ ਅੰਦਰੋਂ ਸ਼ੀਸ਼ਾ ਟੁੱਟਾ ਆਇਆ ਸੀ। ਅੰਦਰ ਜੋ ਦੇਖਿਆ ਨਾ ਜੀ ਤੇ ਪ੍ਰਿੰਟਰ ਵੀ ਹੈ ਨਹੀਂ, ਕੈਮਰਾ ਵੀ ਚੁੱਕ ਕੇ ਲੈ ਗਏ, ਚੋਕਲੇਟਾਂ, ਪਰਫਿਊਮ, ਘੇ, ਤੇਲ, ਜਿੰਨੀਆਂ ਮਹਿੰਗੀਆਂ ਚੀਜ਼ਾਂ ਸੀ ਸਾਰੀਆਂ ਲੈ ਗਏ ਜੀ ਚੁੱਕ ਕੇ।
ਸਰ, ਲਗਭਗ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਟੋਟਲ ਇਹ ਹੈਗਾ ਜੀ ਘੱਟੋ ਘੱਟ ਡੇਢ ਕੁ ਲੱਖ ਦਾ ਹੈ ਜੀ ਘੱਟੋ ਘੱਟ।
ਤੇ ਕੈਸ਼ ਵਗੈਰਾ ਵੀ ਸੀਗਾ?
ਕੈਸ਼ ਸੀਗਾ, ਪੰਜ ਹਜ਼ਾਰ ਰੁਪਏ ਪਿਆ ਸੀ ਜੀ। ਭਾਨ, ਪਰਚੀਆਂ ਜਿਹੜੀਆਂ ਖੁੱਲੀਆਂ ਰੱਖੀ ਦੀਆਂ ਜੀ।
ਕੋਈ ਸੀਸੀਟੀਵੀ ਕੈਮਰੇ 'ਚ ਆਇਆ ਹੋਵੇ ਵਿਅਕਤੀ?
ਨਹੀਂ ਜੀ, ਉਹ 'ਚ ਤਾਂ ਪਤਾ ਨਹੀਂ ਜੀ। ਕੈਮਰਾ ਵੀ ਜਿਹੜਾ ਸੀਗਾ ਉਹ ਵੀ ਚੁੱਕ ਕੇ ਲੈ ਗਏ। ਕੈ ਹਾਂਜੀ, ਕੈਮਰਾ ਚੁੱਕ ਕੇ ਹੀ ਲੈ ਗਿਆ ਜੀ, ਨਾਲ ਕੈਮਰਾ ਵੀ ਲੈ ਗਏ ਤੇ ਸਕੈਨਰ ਜਿਹੜਾ ਸੀਗਾ ਇੱਥੇ ਪਿਆ, ਉਹ ਵੀ ਲੈ ਗਿਆ ਜੀ, ਪ੍ਰਿੰਟਰ।
ਕੈਮਰੇ ਤੋੜ ਗਏ? ਤੇ ਇਸ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ, ਉਹ ਆਏ ਸੀ, ਦੇਖ ਕੇ ਚਲੇ ਗਏ ਆ ਜੀ।